ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸੋਸ਼ੀਓਲੋਜੀ ਦੇ ਜਿਹੜੇ ਕਿ ਸ਼ਾਰਟ ਕੁਐਸਚਨਸ ਕਰਾਂਗੇ ਸਮੈਸਟਰ ਥਰਡ ਦੇ ਲਈ, ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ। ਹਾਂਜੀ, ਜਿਵੇਂ ਸਮਾਜਿਕ ਸੰਰਚਨਾ ਦਾ ਅਰਥ ਕੀ ਹੈ? ਸਮਾਜਿਕ ਸੰਰਚਨਾ ਸਮਾਜਿਕ ਸੰਰਚਨਾ ਨੂੰ ਬਣਤਰ ਵੀ ਕਹਿੰਦੇ ਨੇ। ਸਮਾਜਿਕ ਬਣਤਰ ਕੀ ਹੈ? ਸਟਰਕਚਰ, ਠੀਕ ਹੈ। ਤੁਸੀਂ ਇੰਗਲਿਸ਼ ਦਾ ਵਰਡ ਯਾਦ ਰੱਖਣਾ, ਸਟਰਕਚਰ ਆਫ ਸੋਸ਼ਲ ਸਟਰਕਚਰ। ਸਾਡਾ ਸਮਾਜ ਹੈ ਜਿਹੜਾ ਕਿ ਕਈ ਇਕਾਈਆਂ ਦੇ ਸਹਿਯੋਗ ਦੇ ਨਾਲ ਬਣਿਆ ਹੋਇਆ ਤੇ ਇਹ ਇਕਾਈਆਂ ਹੈਗੀਆਂ ਨੇ ਸੰਸਥਾਵਾਂ, ਸਭਾਵਾਂ, ਸਮੂਹ, ਪਦ, ਭੂਮਿਕਾ, ਇਹ ਸਾਰੇ ਨੇ। ਤੇ ਇਹਨਾਂ ਇਕਾਈਆਂ ਦੇ ਅੱਠ ਇਕੱਠ ਨਾਲ ਹੀ ਜਦੋਂ ਇਹ ਇਕੱਠੇ ਹੁੰਦੇ ਨੇ ਤਾਂ ਸਮਾਜ ਦਾ ਨਿਰਮਾਣ ਹੁੰਦਾ। ਤਾਂ ਇਹਨਾਂ ਇਕਾਈਆਂ ਦੇ ਵਿੱਚ ਜਿਹੜੀ ਇੱਕ ਵਿਸ਼ੇਸ਼ ਤਰਤੀਬ ਪਾਈ ਗਈ ਹੈ, ਵਿਸ਼ੇਸ਼ ਤਰਤੀਬ ਦੇ ਅਕੋਰਡਿੰਗ ਜਿਹੜਾ ਇਹਨਾਂ ਨੂੰ ਵਿਵਸਥਿਤ ਕੀਤਾ ਗਿਆ, ਉਹ ਕੀ ਹੈ? ਸਮਾਜਿਕ ਸੰਰਚਨਾ, ਠੀਕ ਹੈ। ਉਹ ਕੀ ਹੈ? ਸਮਾਜਿਕ ਸੰਰਚਨਾ, ਮਤਲਬ ਕਿ ਸਮਾਜ ਭਿੰਨ ਭਿੰਨ ਇਕਾਈਆਂ ਤੋਂ ਬਣਿਆ ਹੋਇਆ। ਇਹਨਾਂ ਇਕਾਈਆਂ ਦੇ ਇਕੱਠ ਨਾਲ ਸਮਾਜ ਨਹੀਂ ਹੁੰਦਾ, ਬਲਕਿ ਇਹਨਾਂ ਦੇ ਵਿੱਚ ਇੱਕ ਵਿਸ਼ੇਸ਼ ਤਰਤੀਬ ਵਿਵਸਥਾ ਬਣਾਉਣੀ ਹੁੰਦੀ ਆ। ਇੱਕ ਵਿਸ਼ੇਸ਼ ਤਰਤੀਬ ਵਿਵਸਥਾ ਹੋਣ ਦੇ ਕਰਕੇ ਹੀ ਜਿਹੜੀ ਕਿ ਉਹਨੂੰ ਆਪਾਂ ਕੀ ਕਹਿੰਦੇ, ਸਮਾਜਿਕ ਸੰਰਚਨਾ ਕਹਿੰਦੇ ਹਾਂ। ਉਦਾਹਰਨ ਦੇ ਤੌਰ ਤੇ ਲੱਕੜ, ਕਿੱਲਾਂ, ਫੈਵੀਕੋਲ, ਪਾਲਿਸ਼ ਜੇਕਰ ਇੱਕ ਜਗ੍ਹਾ ਤੇ ਰੱਖ ਦਈਏ ਤਾਂ ਇਹ ਕੁਰਸੀ ਨਹੀਂ ਬਣੂਗੀ। ਜਦੋਂ ਇਹਨਾਂ ਨੂੰ ਆਪਾਂ ਜੋੜ ਦਾਂਗੇ, ਠੀਕ ਹੈ, ਵਿਵਸਥਿਤ ਕਰ ਦਾਂਗੇ ਤਾਂ ਚੇਅਰ ਬਣੂਗੀ। ਸੇਮ ਉਸੇ ਤਰੀਕੇ ਨਾਲ ਜਦੋਂ ਇਹ ਇਕਾਈਆਂ ਨੇ ਇਕੱਲੀਆਂ, ਹਾਂ ਇਹ ਹੁੰਦੀਆਂ ਜ਼ਰੂਰ ਨੇ ਸਮਾਜ ਦੇ ਵਿੱਚ, ਇਹਨਾਂ ਨੇ ਨਿਰਮਾਣ ਹੁੰਦੇ ਇਹਨਾਂ ਦੇ ਨਾਲ, ਬਟ ਜਦੋਂ ਇਹਨਾਂ ਨੂੰ ਆਪਾਂ ਇੱਕ ਸੀਕੁਐਂਸ ਦੇ ਵਿੱਚ ਕਰਾਂਗੇ ਤਾਂ ਉਹਦੇ ਨਾਲ ਜਿਹੜੀ ਕਿ ਸਮਾਜਿਕ ਬਣਤਰ ਬਣੂਗੀ। ਅੱਗੇ ਹੈਗਾ ਸਮਾਜਿਕ ਦੇ ਚਾਰ ਤੱਤ: ਉਪ ਸਮੂਹ, ਭੂਮਿਕਾ, ਸਮਾਜਿਕ ਪਰਿਮਾਪ, ਸਮਾਜਿਕ ਕੀਮਤਾਂ। ਅੱਗੇ ਪਰਿਭਾਸ਼ਾ ਤੁਸੀਂ ਵੈਸੇ ਰਾਈਟਰ ਦੀ ਯਾਦ ਕੀਤੀ ਹੋਣੀ ਤਾਂ ਤੁਸੀਂ ਕਰ ਸਕਦੇ ਹੋ। ਅੱਗੇ ਸੰਰਚਨਾ ਇਹਦੇ ਵਿਸ਼ੇਸ਼ਤਾਵਾਂ, ਹਰ ਇੱਕ ਸਮਾਜ ਦੀ ਸੰਰਚਨਾ ਅਲੱਗ ਹੁੰਦੀ ਹੈ, ਇਹ ਤਾਂ ਲੌਂਗ 'ਚ ਹੀ ਆ ਗਿਆ। ਤੇ ਸਮਾਜਿਕ ਸੰਰਚਨਾ ਅਮੂਰਤ ਹੁੰਦੀ ਹੈ, ਠੀਕ ਹੈ। ਤੇ ਇੱਕ ਉਪ ਸਮੂਹ ਪੜ੍ਹ ਲਓ। ਹਾਂਜੀ, ਸਮਾਜਿਕ ਸੰਰਚਨਾ ਵਿੱਚ ਪਾਏ ਗਏ ਜਿਹੜੇ ਕਿ ਅਲੱਗ-ਅਲੱਗ ਅੰਗ ਨੇ ਜਿਹੜੇ, ਉਹ ਉਪ ਸਮੂਹ ਹੁੰਦੇ ਨੇ। ਸਮਾਜਿਕ ਸੰਰਚਨਾ ਵਿੱਚ ਪਾਏ ਗਏ ਵੱਖੋ ਵੱਖਰੇ ਜਿਹੜੇ ਅੰਗ ਨੇ ਉਹ ਉਪ ਸਮੂਹ ਨੇ। ਜਿਵੇਂ ਕਿ ਇੱਕ ਵੱਡੇ ਸਮੂਹ, ਠੀਕ ਹੈ, ਇੱਕ ਵੱਡੇ ਸਮੂਹ ਜਿਵੇਂ ਸਮੁਦਾਇ ਦੇ ਵਿੱਚ ਕਈ ਉਪ ਸਮੂਹ ਹੁੰਦੇ ਨੇ, ਮਤਲਬ ਕਿ ਇੱਕ ਵੱਡਾ ਸਮੂਹ, ਉਹਦੇ ਵਿੱਚ ਅੱਗੇ ਕਈ ਉਪ ਸਮੂਹ ਹੋਣਗੇ, ਜਿਵੇਂ ਕਿ ਕਾਲਜ, ਸਕੂਲ, ਪਰਿਵਾਰ। ਤੇ ਉਪ ਸਮੂਹਾਂ ਦੀ ਸੰਰਚਨਾ ਇਹਨਾਂ ਮੈਂਬਰਾਂ ਦੇ ਪਦਾਂ, ਭੂਮਿਕਾ ਦੁਆਰਾ ਨਿਰਧਾਰਿਤ ਹੁੰਦੀ ਹੈ। ਉਪ ਸਮੂਹ ਦੇ ਮੈਂਬਰਾਂ ਦੇ ਨਾਲੋਂ ਵਧੇਰੇ ਲੰਬੇ ਸਮੇਂ ਤੱਕ ਵਿਕਸਿਤ ਰਹਿੰਦੇ ਨੇ, ਉਪ ਸਮੂਹ ਮੈਂਬਰਾਂ ਦੇ ਨਾਲੋਂ, ਠੀਕ ਹੈ। ਉਦਾਹਰਨ ਦੇ ਤੌਰ ਤੇ ਸਕੂਲ ਦੇ ਵਿੱਚ ਅਧਿਆਪਕ ਦਾ ਨਿਸ਼ਚਿਤ ਪਦ ਤੇ ਰੋਲ ਹੁੰਦਾ, ਪਰੰਤੂ ਇਹ ਪਦ ਤੇ ਭੂਮਿਕਾ ਉਹਦੇ ਮਰਨ ਤੋਂ ਬਾਅਦ ਖਤਮ ਨਹੀਂ ਹੋ ਜਾਂਦੇ, ਬਲਕਿ ਇਹ ਪਦ ਤੇ ਭੂਮਿਕਾ ਨੂੰ ਦੂਜੇ ਵਿਅਕਤੀ ਨੂੰ ਮਿਲ ਜਾਂਦੇ ਨੇ। ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਸਕੂਲ ਇੱਕ ਸਮੂਹ ਆ, ਅੱਗੇ ਉਹਦੇ ਉੱਪਰ ਸਮੂਹ ਆ ਗਏ ਅਧਿਆਪਕ, ਸਟੂਡੈਂਟਸ, ਠੀਕ ਹੈ, ਆ ਗਏ। ਕਰਮਬੱਧਤਾ ਕੀ ਹੁੰਦੀ ਹੈ? ਹਾਂਜੀ, ਸੀਕੁਐਂਸ ਸਮਾਜ ਦੇ ਵਿੱਚ ਸੰਸਥਾ, ਜਾਤ, ਪਰਿਮਾਪ, ਕੀਮਤਾਂ, ਇਹ ਕਈਆਂ ਇਕਾਈਆਂ ਪਾਈਆਂ ਜਾਂਦੀਆਂ ਨੇ ਤੇ ਇਹਨਾਂ ਇਕਾਈਆਂ ਦੇ ਮੇਲ ਨਾਲ ਹੀ ਸਮਾਜਿਕ ਸੰਰਚਨਾ ਦਾ ਨਿਰਮਾਣ ਨਹੀਂ ਹੁੰਦਾ, ਬਲਕਿ ਇਹਨਾਂ ਇਕਾਈਆਂ ਵਿੱਚ ਇੱਕ ਨਿਸ਼ਚਿਤ ਤਰੀਕੇ ਨਾਲ ਕਰਮ ਵੀ ਪਾਇਆ ਜਾਂਦਾ, ਇੱਕ ਸੀਕੁਐਂਸ ਵੀ ਪਾਇਆ ਜਾਂਦਾ ਤੇ ਇਹੀ ਕਰਮਬੱਧਤਾ ਹੀ ਹੁੰਦੀ ਹੈ ਜਿਹਦੇ ਨਤੀਜੇ ਵਜੋਂ ਸਾਨੂੰ ਇਸ ਦੇ ਆਕਾਰ ਜਾਂ ਰੂਪ ਨਜ਼ਰ ਆਉਂਦਾ। ਜਿਵੇਂ ਮਕਾਨ ਬਣਾਉਣ ਦੇ ਲਈ ਇੱਟਾਂ, ਮਿੱਟੀ, ਸੀਮਿੰਟ, ਰੇਤਾ, ਲੋਹਾ, ਇਹਨਾਂ ਨੂੰ ਤਰਤੀਬ ਦੇ ਵਿੱਚ ਰੱਖਿਆ ਜਾਣਾ ਹੀ ਮਕਾਨ ਜਿਹੜਾ ਕਿ ਪ੍ਰਗਟ ਹੋਊਗਾ, ਮਤਲਬ ਕਿ ਇਹਨਾਂ ਨੂੰ ਆਪਾਂ ਸੀਕੁਐਂਸ ਦੇ ਵਿੱਚ ਰੱਖਾਂਗੇ।
ਇਹਨੂੰ ਆਪਾਂ ਕੀ ਕਹਿੰਦੇ ਹਾਂ? ਕਰਮਬੱਧ। ਤੇ ਪਹਿਲੀ ਵਾਰੀ ਸੋਸ਼ਲ ਸਟਰਕਚਰ ਦੀ ਵਰਤੋਂ ਕਿਹਨੇ ਕੀਤੀ ਸੀ? ਹਰਬਰਟ ਸਪੈਂਸਰ ਨੇ।